ਸਿਰ ਨੀਵਾਂ ਕਰਕੇ ਧੰਨਵਾਦ, ਗੁਰੂ ਸਾਹਿਬ ਦਾ ਸ਼ੁਕਰੀਆ, ਬਹੁਤ ਵੱਡੀ ਫਤਿਹ। Raja Warring ਜੀ ਦੀ ਪ੍ਰਧਾਨਗੀ, ਉਹਨਾਂ ਦੀ ਲਿਆਕਤ, ਸੰਗਠਨ ਨੂੰ ਤਾਕਤ ਐਂਡ ਉਹਨਾਂ ਦਾ ਕੀਤਾ ਹੋਇਆ ਹਾਰਡ ਵਰਕ ਸਾਹਮਣੇ ਆਇਆ। ਇਹ ਇਕੱਲੀਆਂ 7 ਸੀਟਾਂ ਨਾ ਕਹੋ ਤੁਸੀਂ, ਇਹ 2027 ਦੇਖੋ ਇਹਦੇ ਵਿੱਚੋਂ। ਇਹ ਇਸ਼ਾਰਾ ਟ੍ਰੇਲਰ ਆ, ਫਿਲਮ 2027 'ਚ ਕੰਪਲੀਟ ਚਲਾਵਾਂਗੇ। ਕੰਮ ਪਿਆਰਾ, ਚੰਮ ਨਹੀਂ। ਮੈਂ ਦਿਨ ਦੇ ਵਿੱਚ 3 ਵਾਰੀ ਲੀੜੇ ਕੱਪੜੇ ਬਦਲੀ ਕਰਾਂ, 3 ਵਾਰੀ ਢਾਹ ਕੇ ਪੱਗ ਬੰਨ੍ਹਾਂ, ਨਵਾਂ ਸਵੇਰੇ ਕੋਈ ਹੋਰ ਰੰਗ ਦਾ ਸੂਟ ਤੇ ਦੁਪਹਿਰੇ ਹੋਰ ਤੇ ਰਾਤ ਨੂੰ ਹੋਰ, ਲੋਕਾਂ ਨੇ ਮੇਰੇ ਤੋਂ ਕੀ ਕਰਾਉਣਾ? ਸੋ ਜਿੱਦਾਂ ਦਾ ਬਿੱਟੂ ਜੀ ਹੋਰਾਂ ਦਾ ਕੰਮ ਕਰਨ ਦਾ ਤੌਰ ਤਰੀਕਾ 10 ਸਾਲ ਲੁਧਿਆਣੇ ਦੇ ਵਿੱਚ ਰਿਹਾ, ਲੋਕ ਬਹੁਤ ਜ਼ਿਆਦਾ ਫੈਡ ਅਪ ਸੀਗੇ ਉਹਨਾਂ ਦੀ ਕਾਰਜਸ਼ੈਲੀ ਤੋਂ। ਜਿਹੜੀ 3 ਲੱਖ ਵੋਟ ਲੈ ਗਏ ਨਾ, ਉਹਨਾਂ ਦੀ ਨਹੀਂ ਹੈਗੀ ਉਹ।
ਵੋਟ ਹੈ।
ਉਹ ਇਹ ਕਹੂੰਗਾ ਕਿ ਉਹ ਮੋਦੀ ਭਗਤ ਲੋਕਾਂ ਦੀ। ਹੁਣ ਤੁਸੀਂ ਆਸ਼ੀਰਵਾਦ ਦਿੰਦੇ ਹੋਏ 21 ਗਿਣਦੇ ਨਾ ਲੋਕ ਹਿੱਤ ਮਸਲੇ ਚੁੱਕਣ ਵਾਸਤੇ, ਤੇ Raja Warring 51 ਬੱਬਰ ਸ਼ੇਰ ਆ। ਉਹ ਲੋਕ ਸਭਾ ਦੇ ਅੰਦਰ ਆਪਣੀ ਡਿਊਟੀ ਬਾਖੂਬੀ ਨਿਭਾ ਕੇ ਤੁਹਾਡੇ ਕੋਲੋਂ ਸ਼ਾਬਾਸ਼ੀ ਲੈ ਕੇ ਜਾਊਗਾ। NON-SERIOUS ਦੋਸਤ ਹੈਗਾ, ਸੋ ਇਸ ਕਰਕੇ ਤੁਸੀਂ ਵੀ ਸੰਕੋਚ ਹੀ ਕਰਿਆ ਕਰੋ। ਤਾਂ ਮੈਂ 20 ਸਾਲ ਖੰਡਾ ਖੜਕਾਉਂਦਾ ਰਿਹਾ ਇੰਡੀਪੈਂਡੈਂਟ, ਤੁਸੀਂ ਇਸ ਗੱਲ ਦੇ ਚਸ਼ਮਦੀਦ ਗਵਾਹ ਹੋ, ਪਰੋ ਕੇ ਰੱਖਣ ਵਾਸਤੇ। ਸੋ ਜਿੰਨੀ ਦੇਰ ਮੈਂ ਰਾਜਨੀਤੀ ਕਰਨੀ ਹੈ, ਮੈਂ ਕਾਂਗਰਸ 'ਚ ਰਹਿ ਕੇ ਕਰਨੀ। ਜਿੱਦਣ ਮਨ ਨਾ ਹੋਇਆ ਤਾਂ ਉਦਣ ਇਹ ਜ਼ਰੂਰ ਹੈ ਵੀ ਬਾਏ ਬਾਏ ਕਹਿ ਦੇਵਾਂਗਾ ਵੀ ਰਾਜਨੀਤੀ ਛੱਡ ਦਿੱਤੀ। ਪਰ
ਲੋਕ ਸਭਾ ਦੇ ਚੁਣਾਵ ਹੋ ਚੁੱਕੇ ਨੇ, ਨਤੀਜੇ ਵੀ ਸਾਹਮਣੇ ਆ ਚੁੱਕੇ ਨੇ। ਪੰਜਾਬ ਦੇ ਵਿੱਚ ਕਾਂਗਰਸ ਨੂੰ ਵੱਡੀ ਜਿੱਤ ਹਾਸਲ ਹੋਈ ਆ। 7 ਸੀਟਾਂ ਜਿਹੜੀਆਂ ਵਾ ਕਾਂਗਰਸ ਨੇ ਜਿੱਤੀਆਂ ਨੇ, 3 ਆਮ ਆਦਮੀ ਪਾਰਟੀ ਕੋਲ ਨੇ, 1 ਅਕਾਲੀ ਦਲ ਕੋਲ ਨੇ ਅਤੇ 2 ਆਜ਼ਾਦ ਸੀਟਾਂ ਨੇ। ਤਾਂ ਇਸ ਪੂਰੇ ਮਾਮਲੇ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ। ਸਿਮਰਜੀਤ ਸਿੰਘ ਬੈਂਸ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਬੈਂਸ ਸਾਹਿਬ, ਕਾਂਗਰਸ ਨੂੰ ਵੱਡੀ ਜਿੱਤ ਹਾਸਲ ਹੋਈ ਆ, ਕੁਝ ਦਿਨ ਪਹਿਲਾਂ ਤੁਸੀਂ ਵੀ ਕਾਂਗਰਸ ਜੁਆਇਨ ਕੀਤੀ, ਕਿਸ ਤਰ੍ਹਾਂ ਦੇਖਦੇ ਹੋ ਇਸ ਜਿੱਤ ਨੂੰ, ਪਹਿਲਾਂ ਕਿਸ ਤਰ੍ਹਾਂ ਦੇਖਦੇ ਹੋ?
ਸੋ ਮੈਂ ਪੰਜਾਬ ਭਰ ਦੇ ਵੋਟਰਾਂ ਦਾ ਦਿਲ ਦੀਆਂ ਗਹਿਰਾਈਆਂ 'ਚੋਂ ਸ਼ੁਕਰੀਆ, ਸਿਰ ਨੀਵਾਂ ਕਰਕੇ ਧੰਨਵਾਦ, ਗੁਰੂ ਸਾਹਿਬ ਦਾ ਸ਼ੁਕਰੀਆ, ਬਹੁਤ ਵੱਡੀ ਫਤਿਹ। Raja Warring ਜੀ ਦੀ ਪ੍ਰਧਾਨਗੀ, ਉਹਨਾਂ ਦੀ ਲਿਆਕਤ, ਸੰਗਠਨ ਨੂੰ ਤਾਕਤ ਐਂਡ ਉਹਨਾਂ ਦਾ ਕੀਤਾ ਹੋਇਆ ਹਾਰਡ ਵਰਕ ਸਾਹਮਣੇ ਆਇਆ। ਇਹ ਇਕੱਲੀਆਂ 7 ਸੀਟਾਂ ਨਾ ਕਹੋ ਤੁਸੀਂ, ਇਹ 2027 ਦੇਖੋ ਇਹਦੇ ਵਿੱਚੋਂ ਸਪਸ਼ਟ ਝਲਕਦਾ ਹੋਇਆ ਨਜ਼ਰ ਆ ਰਿਹਾ ਕਿ 2027 ਦੇ ਅੰਦਰ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਬੜੇ ਵੱਡੇ ਬਹੁਮਤ ਦੇ ਨਾਲ ਸਰਕਾਰ ਬਣਾਊਗੀ। ਇਹ ਇਸ਼ਾਰਾ ਟ੍ਰੇਲਰ ਆ, ਫਿਲਮ 2027 'ਚ ਕੰਪਲੀਟ ਚਲਾਵਾਂਗੇ।
Raja Warring ਦੀ ਤੁਸੀਂ ਗੱਲ ਕਰ ਰਹੇ ਹੋ, ਕੁਝ ਸਮਾਂ ਪਹਿਲਾਂ ਲੁਧਿਆਣਾ ਦੇ ਵਿੱਚ ਆਉਂਦੇ ਨੇ ਰਵਨੀਤ ਸਿੰਘ ਬਿੱਟੂ, ਹਾਲਾਂਕਿ ਕਾਂਗਰਸ ਦੇ ਕੈਂਡੀਡੇਟ ਸੀਗੇ, ਇੱਥੋਂ ਜਿੱਤੇ ਸੀਗੇ, ਤਾਂ ਉਹਨਾਂ ਨੂੰ ਉਮੀਦ ਸੀ ਕਿ ਸ਼ਾਇਦ ਟਿਕਟ ਮਿਲ ਜੇਗੀ, ਪਰ ਬੀਜੇਪੀ 'ਚ ਸ਼ਾਮਲ ਹੋ ਜਾਂਦੇ ਨੇ, ਤਾਂ ਲੱਗਦਾ ਕਿ ਇਹ ਫੇਰ ਬਦਲ ਦੇ ਵਿੱਚ ਰਵਨੀਤ ਸਿੰਘ ਬਿੱਟੂ ਨੂੰ ਵੱਡਾ ਨੁਕਸਾਨ ਹੋਇਆ, ਪਾਰਟੀ ਚੇਂਜ ਕੀਤੀ? ਅਗਰ ਜੇ ਕਾਂਗਰਸ ਵੱਲੋਂ ਲੜਦੇ ਤਾਂ ਜਿੱਤ ਹਾਸਲ ਹੋ ਸਕਦੀ ਸੀ।
ਸੋ ਯਾਰ, ਜਿਹੜਾ ਲੀਡਰ ਵੋਟਰ ਦਾ ਨਹੀਂ ਹੈਗਾ ਨਾ, ਨੁਮਾਇੰਦਾ ਵੋਟਰ ਦਾ ਨਹੀਂਗਾ, ਵੋਟਰ ਕਦੇ ਉਹਨੂੰ ਮਾਫ ਨਹੀਂ ਕਰਦੇ। ਲੋਕਾਂ ਨੂੰ ਕੰਮ ਪਿਆਰਾ, ਚੰਮ ਨਹੀਂ। ਮੈਂ ਦਿਨ ਦੇ ਵਿੱਚ ਤਿੰਨ ਵਾਰੀ ਲੀੜੇ ਕੱਪੜੇ ਬਦਲੀ ਕਰਾਂ, ਤਿੰਨ ਵਾਰੀ ਢਾਹ ਕੇ ਪੱਗ ਬੰਨ੍ਹਾਂ, ਨਵਾਂ ਸਵੇਰੇ ਕੋਈ ਹੋਰ ਰੰਗ ਦਾ ਸੂਟ ਤੇ ਦੁਪਹਿਰੇ ਹੋਰ ਤੇ ਰਾਤ ਨੂੰ ਹੋਰ, ਲੋਕਾਂ ਨੇ ਮੇਰੇ ਤੋਂ ਕੀ ਕਰਾਉਣਾ? ਲੋਕਾਂ ਨੂੰ ਕੰਮ ਦੀ ਜ਼ਰੂਰਤ ਆ, ਨੁਮਾਇੰਦਾ ਕੰਮ ਵਾਲਾ ਚਾਹੀਦਾ ਉਹਨਾਂ ਨੂੰ। ਸੋ ਜਿੱਦਾਂ ਦਾ ਬਿੱਟੂ ਜੀ ਹੋਰਾਂ ਦਾ ਕੰਮ ਕਰਨ ਦਾ ਤੌਰ ਤਰੀਕਾ 10 ਸਾਲ ਲੁਧਿਆਣੇ ਦੇ ਵਿੱਚ ਰਿਹਾ, ਲੋਕ ਬਹੁਤ ਜ਼ਿਆਦਾ ਫੈਡ ਅਪ ਸੀਗੇ ਉਹਨਾਂ ਦੀ ਕਾਰਜਸ਼ੈਲੀ ਤੋਂ, ਲੋਕ ਨਾਰਾਜ਼ ਸੀਗੇ, ਲੋਕਾਂ ਨੇ ਆਪਣੀ ਨਾਰਾਜ਼ਗੀ ਦਾ ਪ੍ਰਗਟਾਵਾ ਕੀਤਾ ਡਟ ਕੇ। ਪਰ ਮੈਂ ਇਹ ਗੱਲ ਕਹੂੰਗਾ, ਜਿਹੜੀ 3 ਲੱਖ ਵੋਟ ਲੈ ਗਏ ਨਾ, ਉਹਨਾਂ ਦੀ ਨਹੀਂ ਹੈਗੀ ਉਹ।
ਉਹ ਕਿਹਦੀ ਵੋਟ ਹੈ?
ਉਹ ਇਹ ਕਹੂੰਗਾ ਕਿ ਉਹ ਮੋਦੀ ਭਗਤ ਲੋਕਾਂ ਦੀ, ਬੀਜੇਪੀ ਦੇ ਕੱਟੜ ਸਮਰਥਕ ਲੋਕਾਂ ਦੀ। ਜਦੋਂ ਦੇਸ਼ ਦੀ, ਗੌਰਵ, ਇਲੈਕਸ਼ਨ ਆਉਂਦੀ ਹੈ ਨਾ, ਤੇ ਦੇਸ਼ ਦੀ ਇਲੈਕਸ਼ਨ, ਪਾਰਲੀਮੈਂਟ ਦੀਆਂ ਚੋਣਾਂ ਮੌਕੇ ਲੋਕਾਂ ਦਾ ਰੁਝਾਨ ਟੋਟਲ ਡਿਫਰੈਂਟ ਹੋ ਜਾਂਦਾ। ਮੈਂ ਦੋ ਵਾਰ ਖੁਦ ਲੜ ਕੇ ਦੇਖੀ ਹੈ ਲੋਕ ਸਭਾ। ਲੋਕ ਸਭਾ ਦੇ ਅੰਦਰ ਵੋਟਰ ਦਾ ਰੁਝਾਨ ਡਿਫਰੈਂਟ ਆ, ਵਿਧਾਨ ਸਭਾ ਦੀਆਂ ਚੋਣਾਂ ਮੌਕੇ ਡਿਫਰੈਂਟ ਆ, ਨਗਰ ਨਿਗਮ ਤੇ ਪੰਚਾਇਤੀ ਚੋਣਾਂ ਦੇ ਵਿੱਚ ਟੋਟਲੀ ਡਿਫਰੈਂਟ ਹੋ ਜਾਂਦਾ ਕੰਮ। ਸੋ ਇਹ ਦੇਸ਼ ਦੀ ਇਲੈਕਸ਼ਨ ਸੀਗੀ। ਬਹੁਤ ਸਾਰੇ ਐਦਾਂ ਦੇ ਸਾਡੇ ਬੜੇ ਖਾਸ ਨਜ਼ਦੀਕੀ ਦੋਸਤ ਮਿੱਤਰ ਜਿਹੜੇ ਲਗਾਤਾਰ ਕੰਟੀਨਿਊਅਸਲੀ ਕੰਮ ਵੀ ਸਾਡੇ ਕੋਲੋਂ ਕਰਾਉਂਦੇ, ਅਸੀਂ ਕਦੇ ਜਵਾਬ ਨਹੀਂ ਦਿੱਤਾ, ਪਰ ਇਸ ਇਲੈਕਸ਼ਨ ਦੇ ਵਿੱਚ ਆ ਕੇ ਉਹ ਕਮਲ ਦੇ ਫੁੱਲ ਵਾਲੇ ਪਾਸੇ ਵੋਟਾਂ ਪਾਏ। ਉਹ ਬਾਅਦ 'ਚ ਆ ਕੇ ਕਹਿ ਵੀ ਗਏ ਵੀ ਯਾਰ ਐਤਕੀ ਅਸੀਂ ਜਿਹੜਾ, ਮੈਂ ਫਿਰ ਵੋਟਰ ਦਾ ਦੋਨੋਂ ਹੱਥ ਜੋੜ ਕੇ ਸ਼ੁਕਰੀਆ ਅਦਾ ਕਰਦਾ। ਗਰਾਸ ਰੂਟਰ ਤੇ ਪੈਰਾਸ਼ੂਟਰ। ਗਰਾਸ ਰੂਟਰ ਲੋਕਾਂ ਨੇ ਸਾਡੀ ਬੇਨਤੀ ਸਵੀਕਾਰ ਕੀਤੀ ਹੈ। ਅਸੀਂ ਹਮੇਸ਼ਾ ਗਰਾਸ ਰੂਟਰ ਨਿਮਰਤਾ ਦੇ ਨਾਲ ਲੋਕਾਂ ਦੇ ਕੰਮ ਹਰੇਕ ਜਗ੍ਹਾ ਆਉਣ ਦਾ ਯਤਨ ਕੀਤਾ, ਤਾਂ ਲੋਕਾਂ ਨੇ ਇਸ ਗੱਲ ਦਾ ਮਾਣ ਪਿਆਰ ਦਿੰਦੇ ਹੋਏ ਰਾਜਾ ਵੜਿੰਗ ਨੂੰ ਬਹੁਤ ਵੱਡੀ ਫਤਿਹ ਬਖਸ਼ਿਸ਼ ਕੀਤੀ ਹੈ।
ਬੈਂਸ ਸਾਹਿਬ, ਤੁਹਾਨੂੰ ਕੋਈ ਆਫਰ ਸੀਗੀ ਪਾਰਟੀ ਵੱਲੋਂ? ਚਰਚਾਵਾਂ ਚੱਲਦੀਆਂ ਸੀ ਲੋਕ ਸਭਾ ਤੋਂ ਪਹਿਲਾਂ ਕਿ ਬੈਂਸ ਸਾਹਿਬ ਬੀਜੇਪੀ 'ਚ ਜਾ ਰਹੇ ਆ, ਅਕਾਲੀ ਦਲ ਨਾਲ ਗੱਲਬਾਤ ਚੱਲਦੀ ਵੀ ਆ, ਕਾਂਗਰਸ ਨਾਲ ਗੱਲਬਾਤ ਚੱਲਦੀ, ਤੁਸੀਂ ਕਾਂਗਰਸ ਚਲੇ ਵੀ ਗਏ ਹੋ, ਪਰ ਗੱਲ ਆਫਰਾਂ ਸੀਗੀਆਂ ਬੀਜੇਪੀ ਤੋਂ, ਅਕਾਲੀ ਦਲ ਤੋਂ, ਕੁਛ ਇੱਦਾਂ ਦੀ ਆਫਰਾਂ ਸੀਗੀਆਂ?
ਤੇ ਹੁਣ ਗੌਰਵ, ਸੱਪ ਲੰਘ ਗਿਆ, ਲਕੀਰ ਕੁੱਟਣ ਦਾ ਕੀ ਫਾਇਦਾ? ਦਸਵਾਂ ਲੰਘ ਗਿਆ, ਹੁਣ ਕੋਈ ਭਵਿੱਖ ਦੀ ਗੱਲ ਕਰੋ, ਭਵਿੱਖ ਦਾ ਸਵਾਲ ਕਰੋ ਵੀ।
ਹੁਣ ਭਵਿੱਖ ਕਿਸ ਤਰ੍ਹਾਂ ਦੇਖਦੇ ਹੁਣ ਤੁਸੀਂ ਆਪਣਾ ਭਵਿੱਖ ਕਿਸ ਤਰ੍ਹਾਂ ਦੇਖਦੇ ਹੋ? ਕਿਹੜੇ ਸਮਝੌਤਿਆਂ ਨਾਲ ਤੁਸੀਂ ਪਾਰਟੀ ਸ਼ਾਮਲ ਹੋਏ ਸੀ? ਹੁਣ ਤੁਹਾਡੀ ਹੀ ਕਹਿੰਦੇ ਕਿ ਤੁਸੀਂ ਲੋਕ ਸਭਾ ਦੇ ਵਿੱਚ ਜਿਹੜੇ ਹਲਕਿਆਂ 'ਚ ਵੱਡੀ ਲੀਡ ਲਿੱਤੀ ਸੀ, ਉਸ ਹਲਕਿਆਂ 'ਚ ਰਾਜਾ ਵੜਿੰਗ ਲੀਡ ਲੈ ਕੇ ਗਏ ਨੇ ਤੁਹਾਡੇ ਆਉਣ ਤੋਂ ਬਾਅਦ।
ਮੈਂ ਇਸ ਗੱਲ ਦਾ ਵੀ ਰਿਣੀ ਆ, ਮੈਂ ਧੰਨਵਾਦ ਕਰਦਾ ਲੋਕਾਂ ਨੂੰ। ਮੈਂ ਕਿਹਾ ਸੀ ਵੀ ਰਾਜਾ ਵੜਿੰਗ, ਸਿਮਰਜੀਤ ਬੈਂਸ ਕੋਈ ਫਰਕ ਨਹੀਂਗਾ। ਜੇ ਸਿਮਰਜੀਤ ਬੈਂਸ ਨੂੰ ਤੁਸੀਂ ਆਸ਼ੀਰਵਾਦ ਦਿੰਦੇ ਹੋਏ 21 ਗਿਣਦੇ ਨਾ ਲੋਕ ਹਿੱਤ ਮਸਲੇ ਚੁੱਕਣ ਵਾਸਤੇ, ਤੇ ਰਾਜਾ ਵੜਿੰਗ 51।
ਬੱਬਰ ਸ਼ੇਰ ਆ ਉਹ। ਲੋਕ ਸਭਾ ਦੇ ਅੰਦਰ ਆਪਣੀ ਡਿਊਟੀ ਬਾਖੂਬੀ ਨਿਭਾ ਕੇ ਤੁਹਾਡੇ ਕੋਲੋਂ ਸ਼ਾਬਾਸ਼ੀ ਲੈ ਕੇ ਜਾਊਗਾ। ਮੈਂ ਲੋਕਾਂ ਦਾ ਰਿਣੀ ਆ, ਧੰਨਵਾਦ ਕਰਦਾ ਐਂਡ ਇਹ ਕਹੂੰਗਾ ਕਿ ਅਸੀਂ ਲੋਕ ਸਭਾ ਤੋਂ ਬਾਅਦ ਨਿਗਮ ਤੇ ਲੁਧਿਆਣਾ ਦੀ ਨਗਰ ਦੇ ਵਿੱਚ ਮੇਰੀ ਦਾ ਝੰਡਾ ਵੀ ਚੜ੍ਹਾ ਕੇ ਆਵਾਂਗੇ ਦੇ ਵਿੱਚ। ਤੋਂ 26 ਮਹੀਨਿਆਂ ਦੀ ਜਿਹੜੀ ਬ੍ਰੇਕ ਸੀਗੀ, ਉਸ ਬ੍ਰੇਕ ਤੋਂ ਬਾਅਦ ਇਹ ਪਿਆਰ ਉਮੜ ਉਮੜ ਕੇ ਸਾਹਮਣੇ ਆਇਆ।
ਅੱਛਾ, ਇਹ ਕਾਂਗਰਸ ਨਾਲ ਇਕਜੁੱਟ ਕਦੀ ਵੀ ਨਜ਼ਰ ਨਹੀਂ ਆਈ ਇਲੈਕਸ਼ਨਾਂ ਤੋਂ ਪਹਿਲਾਂ, ਤਾਂ ਹੁਣ ਤੁਸੀਂ ਕੀ ਉਮੀਦ ਰੱਖਦੇ ਹੋ? ਹੁਣ ਇਲੈਕਸ਼ਨ ਹੋ ਚੁੱਕੇ ਨੇ, ਵੱਡੀ ਜਿੱਤ ਮਿਲੀ ਆ, ਅੱਗੇ ਕਾਰਪੋਰੇਸ਼ਨ ਆਣੀ ਆ, ਫਿਰ ਵਿਧਾਨ ਸਭਾ ਆ ਜਾਣੀ ਆ, ਫਿਰ ਹੁਣ ਕਿਸ ਤਰ੍ਹਾਂ ਇਕੱਠ ਕੀਤਾ ਜਾਊਗਾ, ਕਿਸ ਤਰ੍ਹਾਂ ਸਾਰੇ ਇਕੱਠੇ ਹੋਣਗੇ, ਇਹ ਕਿਸ ਤਰ੍ਹਾਂ ਚਰਚਾਵਾਂ ਹੁਣ ਸ਼ੁਰੂ ਹੋ ਜਾਣਗੀਆਂ?
ਅੱਛਾ, ਤੁਸੀਂ ਖੁਦ ਕਹਿੰਦੇ ਹੋ ਵੀ ਕਾਂਗਰਸ ਦੇ ਅੰਦਰ ਧੜੇਬਾਜ਼ੀ, ਕਾਂਗਰਸ ਇਕਜੁੱਟ ਨਹੀਂ ਰਹਿੰਦੀ, ਪਰ ਸਭ ਤੋਂ ਲੰਬਾ ਸਮਾਂ ਰਾਜ ਕਿਹਨੇ ਕੀਤਾ? ਕਾਂਗਰਸ ਨੇ, ਚਾਹੇ ਪੰਜਾਬ ਆ ਤੇ ਚਾਹੇ ਦੇਸ਼ ਆ। ਜਿਹੜਾ ਬਹਿਸ ਹੁੰਦੀ ਹੈ ਨਾ, ਹੈਲਦੀ ਡਿਬੇਟ ਹੈਗੀ ਆ, ਉਹ ਲੋਕਤੰਤਰ ਦਾ ਸੁਹੱਪਣ ਆ।
ਨਹੀਂ, ਹੁਣ ਲੱਗਦਾ ਕਿ ਚੱਲਣਗੇ ਸਾਰੇ ਇਕੱਠੇ?
ਪਾਰਟੀ ਦੇ ਅੰਦਰ, ਮੇਰੀ ਗੱਲ ਤਾਂ ਸੁਣੋ, ਪਾਰਟੀ ਦੇ ਅੰਦਰ ਇਸ ਗੱਲ ਦੀ ਕਾਂਗਰਸ ਦੇ ਅੰਦਰ ਬਿਊਟੀ ਮੈਂ ਕਹੂੰਗਾ, ਸੁੰਦਰਤਾ, ਕਿ ਕੋਈ ਵੀ ਬੰਦਾ ਆਪਣੀ ਗੱਲ ਰੱਖ ਸਕਦਾ। ਤੁਸੀਂ ਉਹਨੂੰ ਧੜੇਬਾਜ਼ੀ ਦਾ ਨਾਂ ਦੇ ਦਿਓ, ਤੁਸੀਂ ਉਹਨੂੰ ਕੋਈ ਇਹ ਕਹਿ ਦਿਓ ਵੀ ਉੱਥੇ ਧੜੇ ਬਣ ਗਏ ਜੀ, ਉੱਥੇ ਪਾਰਟੀ ਦੇ ਅੰਦਰ ਪਾਰਟੀਆਂ ਗਰੁੱਪਿਜ਼ਮ ਹੋ ਗਿਆ, ਤੁਸੀਂ ਜੋ ਮਰਜ਼ੀ ਨਾਮ ਦੇ ਦਿਓ, ਪਰ ਮੈਂ ਕਾਂਗਰਸ ਦੇ ਅੰਦਰ
ਪਰ ਲੀਡਰ ਤਾਂ ਸਾਹਮਣੇ ਸਿੱਧੇ ਆ ਕੇ ਬੋਲਦੇ ਨੇ, ਨਾਮ ਲੈ ਕੇ ਬੋਲਦੇ ਨੇ।
ਤੇ ਫਿਰ ਇਹ ਸੁੰਦਰਤਾ ਹੀ ਆ। ਪਰ ਅਸੀਂ ਹੈਗੇ ਪਾਰਟੀ ਲਈ ਸਮਰਪਿਤ ਹਾਂ ਸਾਰੇ। ਹੋ ਸਕਦਾ ਵਿਚਾਰਾਂ ਦਾ ਸਾਡੇ ਵਿੱਚ ਕੋਈ ਵਖਰੇਵਾਂ ਹੋ ਜਵੇ, ਪਰ ਪਾਰਟੀ ਵਾਸਤੇ ਅਸੀਂ ਸਾਰੇ ਇੱਕ ਸੁਰ ਹੋ ਕੇ ਤੁਰ ਪਏ ਨੇ ਜਦੋਂ ਕੋਈ ਇਲੈਕਸ਼ਨ ਆ ਜਾਂਦਾ, ਚਾਹੇ ਇਲੈਕਸ਼ਨ ਦੇਸ਼ ਦਾ, ਚਾਹੇ ਸੂਬੇ ਦਾ ਤੇ ਚਾਹੇ ਸਥਾਨਕ ਹੈਗਾ। ਇਹਨੂੰ ਮੈਂ ਸੁੰਦਰਤਾ ਦਾ ਨਾਮ ਦਊਂਗਾ।
Raja Warring ਹੁਣ ਜਿੱਤ ਚੁੱਕੇ ਨੇ, ਅਗਲੀ ਹੁਣ ਕੀ ਪਲੈਨਿੰਗ ਹੈਗੀ ਆ? ਕਾਰਪੋਰੇਸ਼ਨ ਆਣੀ ਆ, ਉਹਦੀ ਕੀ ਪਲੈਨਿੰਗ ਕੀਤੀ ਹੈ, ਕਿਸ ਤਰ੍ਹਾਂ ਹੁਣ ਅੱਗੇ ਚੱਲਣਗੇ?
ਸੋ Raja Warring ਜੀ ਜਿੱਤ ਕੇ ਲੋਕ ਸਭਾ ਦੇ ਅੰਦਰ ਬਾਬੇ ਦੀ ਕਿਰਪਾ ਸਹੁੰ ਚੁੱਕਣ ਤੇ ਪੰਜਾਬ ਐਂਡ ਖਾਸ ਕਰਕੇ ਲੁਧਿਆਣਾ, ਜਿੱਥੋਂ ਵੋਟਰ ਨੇ ਉਹਨਾਂ ਦੀ ਡਿਊਟੀ ਲਾਈ ਹੈ, ਤੇ ਉਹ ਲੁਧਿਆਣਾ ਮਾਨਚੈਸਟਰ ਆਫ ਇੰਡੀਆ, ਤੇ ਉਹਦੀਆਂ ਦਿੱਕਤਾਂ ਤੇ ਸਮੱਸਿਆਵਾਂ ਉਹਨਾਂ ਨੇ ਖੁਦ ਸੁਣ ਵੀ ਲਈਆਂ, ਦੇਖ ਵੀ ਲਈਆਂ, ਤੇ ਲੁਧਿਆਣਾ ਲਈ ਕਿਹੜੀ ਕਿਹੜੀ ਚੀਜ਼ ਦੀ ਜ਼ਰੂਰਤ ਹੈ ਉਹਨਾਂ ਨੇ ਸਾਰਾ ਕੁਝ ਨੋਟ ਵੀ ਕੀਤਾ। ਚਾਹੇ ਉਹ ਕੋਈ ਵੱਡੇ ਹਸਪੀਟਲ ਸਰਕਾਰੀ ਦੀ ਜ਼ਰੂਰਤ ਹੈ ਏਮਸ ਜਾਂ ਪੀਜੀਆਈ ਦੀ ਤਰਜ਼ ਤੇ, ਚਾਹੇ ਉਹ ਕੋਈ ਸੈਂਟਰਲ ਯੂਨੀਵਰਸਿਟੀ ਦੀ ਜ਼ਰੂਰਤ ਹੈ, ਚਾਹੇ ਸਾਡੇ ਸਥਾਨਕ ਇਨਫਰਾਸਟ੍ਰਕਚਰ ਨੂੰ ਡਿਵੈਲਪ ਕਰਨ ਦੀ, ਤੇ ਚਾਹੇ ਇੰਡਸਟਰੀ ਨਾਲ ਜੁੜੇ ਹੋਏ ਮੁੱਦੇ। Raja Warring is the leader ਜਿਹੜਾ ਲੋਕਾਂ ਦਾ ਦੁੱਖ ਤੇ ਦਰਦ ਸਮਝਦਾ, ਕਰੂਗਾ, ਲਾਜ਼ਮੀ 100% ਕਰੇਗਾ।
ਇਹ ਸਾਰੇ ਮਸਲੇ ਹੱਲ ਕਰੇਗਾ। ਰਵਨੀਤ ਸਿੰਘ ਬਿੱਟੂ ਨੇ ਹਾਰ ਤੋਂ ਬਾਅਦ ਇੱਕ ਸਟੇਟਮੈਂਟ ਦਿੱਤੀ ਹੈ ਕਿ ਸੈਂਟਰ ਤਾਂ ਬੀਜੇਪੀ ਆ ਗਈ, ਲੁਧਿਆਣੇ ਦੇ ਲੋਕੋ ਤੁਸੀਂ ਗਲਤ ਕਰ ਲਿਆ, ਹੁਣ ਜਿਹੜਾ ਲੁਧਿਆਣਾ ਦੇ ਵਿੱਚ ਜੋ ਚੀਜ਼ ਚਾਹੀਦੀ ਸੀ ਉਹ ਨਹੀਂ ਆ ਸਕਦੀ।
ਤੇ ਯਾਰ ਇਹ ਤੁਸੀਂ ਉਹਦਾ ਮੈਂ ਕਹੂੰਗਾ ਸਵਾਲ ਕਰਕੇ ਉਹਦੇ ਵੱਲੋਂ ਸਮਾਂ ਬਰਬਾਦ ਕਰਦੇ ਹੋ। ਮੈਂ ਛੋਟੇ ਵੀਰ ਵਾਸਤੇ ਕੋਈ ਅਪਸ਼ਬਦ ਨਹੀਂ ਬੋਲਣਾ, ਚੰਗਾ ਨਹੀਂ ਲੱਗਦਾ, ਪਰ ਉਹਨਾਂ ਦੀ ਕਹੀ ਹੋਈ ਗੱਲ ਦਾ ਕੋਈ ਬੜਾ ਵਜਨ ਮੈਂ ਨਹੀਂ ਕਦੇ ਸਮਝਿਆ। NON-SERIOUS ਦੋਸਤ ਹੈਗਾ, ਸੋ ਇਸ ਕਰਕੇ ਤੁਸੀਂ ਵੀ ਸੰਕੋਚ ਹੀ ਕਰਿਆ ਕਰੋ।
ਬਿੱਟੂ ਦੀ ਹਾਰ ਦਾ ਕਾਰਨ ਕੀ ਸਮਝਦੇ ਹੋ ਤੁਸੀਂ?
ਲੋਕਾਂ ਨੇ ਵੋਟ ਪਾਈ ਆ। ਲੋਕਤੰਤਰ ਦੇ ਅੰਦਰ ਲੋਕ ਰਿਪੋਰਟ ਕਾਰਡ ਰੈਡੀ ਕਰਦੇ ਆ ਵੀ ਅਸੀਂ ਵੋਟ ਕਿਹਨੂੰ ਪਾਉਣੀ ਆ। ਤੁਸੀਂ ਕਹਿ ਦਿਓ ਲੋਕ ਇਨਸਾਫ ਪਾਰਟੀ ਕਾਂਗਰਸ ਨਾਲ ਚਲੇ ਗਈ, ਮਰਜ ਹੋ ਗਈ, ਇਹ 'ਚ ਵੀ ਕੋਈ ਦੋ ਰਾਵਾਂ ਨਹੀਂ ਹੈਗਾ। ਤੁਸੀਂ ਕਹਿ ਦਿਓ ਬੈਂਸ 3,07,000 ਲੈ ਕੇ ਗਿਆ ਸੀ 2019 'ਚ, ਉਹ ਵੋਟ ਕਿੰਨੀ ਗਈ, ਉਹ 'ਚ ਵੀ ਕੋਈ ਦੋ ਰਾਵਾਂ ਨਹੀਂ ਗਿਆ। ਦੋਨੋਂ ਨਵੇਂ ਤੇ ਪੁਰਾਣੇ ਕਾਂਗਰਸੀ, ਜਿਹੜੇ ਲੋਕ ਇਨਸਾਫ ਪਾਰਟੀ ਵਾਲੇ ਨਵੇਂ ਕਾਂਗਰਸੀ ਬਣੇ ਤੇ ਪੁਰਾਣੇ, ਦੋਨਾਂ ਦੇ ਅੰਦਰ ਜੋਸ਼ ਪੈਦਾ ਹੋ ਗਿਆ। ਉਸ ਜੋਸ਼ ਨੇ ਸਾਨੂੰ ਫਤਿਹ ਬਖਸ਼ਿਸ਼ ਕੀਤੀ ਹੈ।
ਇੱਕ ਨਾ ਸੋਸ਼ਲ ਮੀਡੀਆ ਤੇ ਇੱਕ ਵੇਵ ਚੱਲ ਗਈ ਹੈ ਕਿ ਜਿਹੜੇ ਪਾਰਟੀ ਛੱਡ ਕੇ ਗਏ ਨਾ, ਜਿਹੜੀ ਮਾਂ ਨੂੰ ਛੱਡ ਕੇ ਚਲੇ ਗਏ, ਉਹਨਾਂ ਨੂੰ ਵਾਪਸ ਨਾ ਲਈਓ। ਇਸ ਵੇਵ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਬੜੀ ਵੇਵ ਚੱਲਦੀ, ਟ੍ਰੈਂਡਿੰਗ ਚੱਲਦੀ ਪਈ ਹੈ ਕਿ ਦਲ ਬਦਲੂਆਂ ਨੂੰ ਹੁਣ ਵਾਪਸ ਨਾ ਲਈਓ, ਜਿਹੜੇ ਚਾਹੇ ਉਹ ਹਾਰਿਆ ਕੈਂਡੀਡੇਟ ਸੀ ਚਾਹੇ ਜਿੱਤਿਆ ਸੀ, ਉਹ ਆਪਣੀ ਪਾਰਟੀ ਨੂੰ ਵਾਪਸ ਨਾ ਲਵੇ।
ਗੌਰਵ, ਅਸਲ ਦੇ ਵਿੱਚ ਇਸ ਇਲੈਕਸ਼ਨ ਦੇ ਵਿੱਚ ਮੈਂ ਆਪਣੇ 20 ਸਾਲ ਦੇ ਰਾਜਨੀਤਿਕ ਕਰੀਅਰ ਦੇ ਵਿੱਚ ਕਦੇ ਐਡੀ ਉਥਲ-ਪੁਥਲ ਨਹੀਂ ਸੀ ਦੇਖੀ ਜਿੰਨੀ ਹੁਣ ਹੋਈ ਹੈ ਆ ਇਸ ਇਲੈਕਸ਼ਨ ਦੇ ਵਿੱਚ। ਮਤਲਬ ਬੜੀਆਂ ਵੱਡੀਆਂ ਛਲਾਂਗਾਂ ਮਾਰ ਮਾਰ ਕੇ, ਛਾਲਾਂ ਮਾਰ ਮਾਰ ਕੇ, ਇੱਧਰੋਂ ਉੱਧਰ, ਉੱਧਰੋਂ ਇੱਧਰ। ਮੈਂ ਵੀ ਉਹਨਾਂ 'ਚ ਹੀ ਹਾਂ, ਮੇਰੇ ਤੇ ਸਵਾਲ ਕਰੂੰਗਾ, ਮੈਂ ਪਹਿਲਾਂ ਹੀ ਦੱਸ ਦਿੰਦਾ ਮੈਂ ਵੀ ਉਹਨਾਂ 'ਚੋਂ ਹਾਂ। ਪਰ ਕਈ ਲੋਕ ਜਿਹੜੇ ਕੋਈ ਸਰਕਾਰ ਦੀ ਚਕਾਚੌਂਧ ਦੇ ਵਿੱਚ ਆ ਕੇ ਬੜੀਆਂ ਵੱਡੀਆਂ ਸਬਜ਼ ਬਾਗ ਦਿਖਾ ਕੇ ਤੇ ਉਧਰ ਲੈ ਗਏ, ਪਰ ਉਹਨਾਂ ਦਾ ਚੰਗਾ ਲੈਵਲ ਵਧੀਆ ਹੈਗਾ, ਲੋਕਾਂ ਦੇ ਅੰਦਰ ਚੰਗਾ ਪਿਆਰ ਵਾਲੀ ਪਕੜ ਆ। ਸੋ ਇਹ ਗੱਲ ਸਾਰਿਆਂ ਤੇ ਲਾਗੂ ਨਹੀਂ ਹੁੰਦੀ ਵੀ ਉਹ ਬੈਰੀਅਰ ਹੀ ਸੁੱਟ ਦਿਓ। ਜੇ 5 ਗਏ ਆ ਤੇ 10 ਆ ਜਾਂਦੇ ਆ, 10 ਜਾਂਦੇ ਆ 5 ਆ ਜਾਂਦੇ। ਇਹ ਕਾਫਲਾ ਟੁੱਟਦਾ ਤੇ ਬਣਦਾ ਰਹਿੰਦਾ ਤੇ ਬਣਦਾ ਰਹਿਣਾ ਵੀ ਚਾਹੀਦਾ ਹੈ।
ਬੈਂਸ ਹੁਣ ਲੰਬਾ ਸਮਾਂ ਕਾਂਗਰਸ ਰਹੇਗਾ, ਉਹ
ਮੈਂ ਪੱਕਾ ਕਾਂਗਰਸੀ ਆ, ਮੈਂ ਨਹੀਂ ਕਾਂਗਰਸ ਛੱਡ ਕੇ ਕਿਤੇ ਵੀ ਜਾਣਾ। ਮੈਨੂੰ ਕੋਈ ਕੁਛ ਮਰਜ਼ੀ ਕਹੀ ਚੱਲੇ, ਮੈਂ ਬੜੀ ਸਟੇਬਲ ਤੇ 20 ਸਾਲ ਮੈਂ ਇਹ ਕਹਾਂ ਮੈਂ ਖੰਡਾ
ਕਹਿੰਦੇ ਲੀਡਰਾਂ ਦੇ ਬੋਲੇ ਜਿਹੜੇ ਮੂੰਹ ਚ ਸ਼ਬਦ ਆ ਨਾ, ਉਹ ਮੁੱਲ ਨਹੀਂ ਰੱਖਦੇ ਕਿ ਅਸੀਂ ਪੱਕੇ ਕਾਂਗਰਸੀ ਜਾਂ ਪੱਕੇ।
ਮੁੱਲ ਨਾ ਰੱਖਦੇ ਹੁਣ, ਮੁੱਲ ਨਾ ਰੱਖਦੇ ਹੋਣ, ਪਰ ਮੈਂ ਆਪਣੀ ਗੱਲ ਦੱਸ ਸਕਦਾ। ਕਿਸੇ ਦਾ ਮੁੱਲ ਰੱਖੇ ਨਾ ਰੱਖੇ ਅਲੱਗ ਗੱਲ ਆ, ਪਰ ਮੈਂ ਜਿੰਨੀ ਦੇਰ ਹੁਣ ਰਾਜਨੀਤੀ ਕਰਨੀ ਆ ਤਾਂ ਮੈਂ 20 ਸਾਲ ਖੰਡਾ ਖੜਕਾਉਂਦਾ ਰਿਹਾ ਇੰਡੀਪੈਂਡੈਂਟ, ਤੁਸੀਂ ਇਸ ਗੱਲ ਦੇ ਚਸ਼ਮਦੀਦ ਗਵਾਹ ਹੋ। ਤਾਂ ਮੈਂ ਇਹ ਜਿਹੜੀ ਹੁਣ ਕਾਂਗਰਸ ਪਾਰਟੀ ਚੂਜ਼ ਕੀਤੀ ਆ, ਜਿਹੜੀ ਦੇਸ਼ ਨੂੰ ਅਨੇਕਤਾ ਦੇ ਵਿੱਚ ਏਕਤਾ ਪਰੋ ਕੇ ਰੱਖਣ ਵਾਸਤੇ। ਸੋ ਜਿੰਨੀ ਦੇਰ ਮੈਂ ਰਾਜਨੀਤੀ ਕਰਨੀ ਆ, ਮੈਂ ਕਾਂਗਰਸ 'ਚ ਰਹਿ ਕੇ ਕਰਨੀ ਆ। ਜਿੱਦਣ ਮਨ ਨਾ ਹੋਇਆ ਤਾਂ ਉਦਣ ਇਹ ਜ਼ਰੂਰ ਆ ਵੀ ਬਾਏ ਬਾਏ ਕਹਿ ਦੇਵਾਂਗਾ ਵੀ ਰਾਜਨੀਤੀ ਛੱਡ ਦਿੱਤੀ, ਪਰ ਕਾਂਗਰਸ ਨਹੀਂ ਛੱਡਣੀ।
ਤਾਂ ਬਿਲਕੁਲ ਸਿਮਰਜੀਤ ਸਿੰਘ ਬੈਂਸ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ ਆ, ਤਾਂ ਪੰਜਾਬ ਦੇ ਵਿੱਚ ਕਾਂਗਰਸ ਨੂੰ ਵੱਡੀ ਲੀਡ ਮਿਲੀ ਆ, ਲੋਕਾਂ ਨੇ ਫਤਵਾ ਜਿਹੜਾ ਇਸ ਵਕਤ ਕਾਂਗਰਸ ਨੂੰ ਦਿੱਤਾ ਵਾ, ਤਾਂ ਉਸ ਪੂਰੇ ਮੁੱਦੇ ਤੇ ਜਿਹੜੀ ਆ ਬੈਂਸ ਸਾਹਿਬ ਨੇ ਆਪਣਾ ਪੱਖ ਰੱਖਿਆ। ਕੈਮਰਾਮੈਨ ਸਲਮਾਨ ਦੇ ਨਾਲ ਨਰਿੰਦਰ ਬਹਿੰਦੂ, jagbani ਟੀਵੀ, ਲੁਧਿਆਣਾ।